ਆਹ ਵਿਕਾਸ ਹੋਏ।
ਆਹ ਵਿਕਾਸ ਕੀਤਾ ਸਾਡੇ ਬੜਾ ਬਾਬੇ ਪਿੰਡ ਗੁਰਦੁਆਰਾ ਸਾਹਿਬ।
ਜਗ੍ਹਾ ਗਰੀਬਾਂ ਨੂੰ ਵੰਡੀ ਜਾਵੇ, ਹੋਰ ਮਕਾਨ ਆਏ ਆ ਤਾਂ ਉਹ ਮਿਲ ਜਾਣ। ਕੋਈ ਗਲੀਆਂ ਨਾਲੀਆਂ ਦਾ ਨਹੀਂ ਕੰਮ ਚਲਾਇਆ ਤੇ ਕੋਈ ਮਕਾਨ ਕੋਈ ਪੰਜ ਪੰਜ ਮਰਲੇ ਨਹੀਂ ਉਹਨੇ ਵੰਡੇ।
ਲੇਬਰ ਦਾ ਪੈਸਾ ਕੋਈ ਨਹੀਂ ਮਿਲਿਆ ਸਾਨੂੰ। ਸਭ ਭੱਗਾ ਖਾ ਗਿਆ ਜਾਂ ਸ਼ੌਂਕਾ ਖਾ ਗਿਆ, ਇਹਨਾਂ ਦੋਵਾਂ ਚ ਖਾ ਗਿਆ।
ਕਾਰਨ ਜਦੋਂ ਸਰਪੰਚੀ ਹੀ ਬਲਾਕ ਸੰਮਤੀ ਮਤਲਬ ਐਮਐਲਏ ਦੇ ਕਹਿਣ ਦਾ ਮੈਂ ਲਾਡੀ ਗਾਰੀ ਬਣ ਗਏ ਉਹਨਾਂ ਦੇ ਘਰੋਂ ਸਤਿਕਾਰ ਕੋਲ। ਗੱਲ ਇਹ ਹੋਈ ਆ ਵੀ ਸਰਪੰਚੀ ਸਾਡੇ ਪਿੰਡ ਦੀ ਹੈਗੀ ਆ ਸੀਟ ਦੂਜੀ, ਉਹਦੇ ਸ਼ੌਂਕਾ ਸਰਪੰਚ ਆ ਹਰੀਜਨ। ਕਹਿਣ ਦਾ ਮਤਲਬ ਵੀ ਉਹਨੂੰ ਵਿਚਾਰੇ ਨੇ ਜ਼ਮੀਨ ਹੈਗੀ 5 ਕਿੱਲੇ ਉਹਦੇ ਬੰਦੇ ਕੋਲ, 5 ਕਿੱਲੇ ਉਹਨੇ ਪੈਸੇ ਕਰ ਕੁਰ ਕੇ ਇਕੱਠੇ 3 3.5 ਲੱਖ ਰੁਪਈਆ ਦੇ ਦਿੱਤਾ ਜੰਬਰ ਨੂੰ। ਪ੍ਰਗਟ ਤੇ ਸਾਲਾ ਭਣਵਈਆ ਹੀ ਆ ਵੀ ਪ੍ਰਗਟ ਦਾ ਪ੍ਰਾਹੁਣਾ ਉਹਨਾਂ ਦਾ। ਇਹਨੇ ਕਰਕੇ ਵੀ ਇਹਨਾਂ ਘਰੇ ਲਾਡੀ ਕਰੀ ਰਹਿੰਦਾ ਸੀ ਉਦੋਂ। ਕਹਿਣ ਦਾ ਵੀ ਇਹਨਾਂ ਹੀ ਪੈਸੇ ਖਾਦੇ ਸਾਰਾ ਕੁਝ, ਉਹਦੇ ਵਿਚਾਰੇ ਦੇ ਪੈਸੇ ਵੀ ਲੱਗ ਗਏ। ਉਹਨੇ ਪੈਸੇ ਨਹੀਂ ਖਾਦੇ, ਲੱਖ ਦਾ ਕੋਈ 10,000 ਰੁਪਈਆ ਉਹਨੂੰ ਦਿੰਦੇ ਸੀ ਮਾੜਾ ਮੋਟਾ, ਅੰਗੂਠਾ ਛਾਪ ਆ ਵਿਚਾਰਾ। ਤੇ ਕਹਿਣ ਦਾ ਮਤਲਬ ਵੀ ਇਹਨਾਂ ਹੀ ਸਾਰੀ ਸਰਪੰਚੀ ਲੇਟਤੀ, ਸਾਰੀ ਜੱਟਾਂ ਦਾ ਹੀ ਕੰਮ ਕੀਤਾ। ਇਹਨਾਂ ਆਖਿਆ ਪੰਚਾਇਤ ਕੱਲ੍ਹ ਨੂੰ ਵੱਖਰੀ ਕਰ ਲਾਂਗੇ ਅਸੀਂ, ਵੀ ਵੱਖਰੀ ਪੰਚਾਇਤ ਕਰਨ ਕਰਕੇ ਵੀ 100 150 ਵੋਟ ਤੇ ਹੋ ਜਾਂਦੀ, ਮਤਲਬ 100 150 ਦੀ। ਇਹਨਾਂ ਦਾ ਤਾਂ ਸੋਚ ਵੀ ਅਸੀਂ ਜੱਟਾਂ ਲਈ ਕੰਮ ਕਰ ਲਈਏ ਜਾਂ ਆਪਦੇ ਕਰ ਲਈਏ। ਤੇ ਕੋਈ ਸਾਡੇ ਪਿੰਡ 'ਚ ਕੁਛ ਨਹੀਂ ਕੀਤਾ, ਮੇਨ ਦਾ ਪਿੰਡ ਕੋਈ ਵੀ ਨਹੀਂ ਕੀਤਾ, ਸਾਰਾ ਵਿਕਾਸ ਦਾ ਕੰਮ ਇਹ ਇਹਨਾਂ ਪੈਸੇ ਖਾਦੇ, ਜੋ ਵੀ ਗਰਾਂਟਾਂ 20 ਲੱਖ ਆਈਆਂ, ਮੋਟੇ ਪੈਸੇ ਸਾਰਾ ਭਣਵਈਏ ਖਾਤੇ ਦਾ ਜੋ ਵੀ ਪ੍ਰਗਟ ਸਿੰਘ ਖਾਦਾ ਤੇ ਸਾਨਾ ਨਿਰਮਲ ਸਿੰਘ, ਪ੍ਰਗਟ ਸਿੰਘ ਇਹਨੇ ਹੀ ਖਾਦੇ ਜੋ ਵੀ ਕੀਤਾ।
ਨਹੀਂ।
ਨਹੀਂ ਨਹੀਂ ਜੀ, ਇਹ ਮੈਂਬਰ ਆ ਜੀ, ਮੈਂਬਰ ਦੇ ਰਾਹੀਂ ਪੈਸੇ ਖਾਦੇ ਨਾ। ਇਹ ਸਰਪੰਚ ਬਣ ਗਿਆ, ਸਰਪੰਚ ਕੋਲ ਜਾਂਦੇ ਹੀ ਨਹੀਂ ਸੀਗੇ ਬੰਦੇ। ਹਾਂਜੀ, ਆਪਦੀ ਹਵੇਲੀ 'ਚ ਲੱਗਾ ਜਾਂ ਆਹ ਲੱਗੀ ਲੋਕੇਟ ਤੇ ਜਿੰਨੀ ਕੁ ਲੱਗੀ ਹੋਈ, ਜਾਂ ਉਹ ਬਾਬੇ ਜੱਗੇ ਵਾਲੇ ਥੋੜੀ ਲੱਗੀ ਆ ਵੀ ਜੋ ਵੀ ਲੱਗਾ ਤੈਨੂੰ ਹੀ ਪਹਿਲਾਂ ਜੋ ਕੋਈ ਹੋਇਆ ਵਿਖਾਵਾਂਗੇ ਜੀ, ਜੋ ਲੱਗੀ ਹੁਣ ਲੱਗਦੀ ਹੈ ਜੀ।
200-300 ਮੀਟਰ ਹੋਣੀ।
ਪ੍ਰਗਟ ਸਿੰਘ ਜਿਹੜਾ ਹੈਗਾ ਇਹ ਮੈਂਬਰ ਹੈ ਜੀ, ਮੈਂਬਰ ਪੰਚਾਇਤ ਹੈ, ਤੇ ਸ਼ੌਂਕਾ ਸਿੰਘ ਸਰਪੰਚ ਥੋੜ੍ਹਾ ਜਿਹਾ ਅਨਪੜ੍ਹ ਬੰਦਾ ਸੀਗਾ ਜੀ। ਉਹਦੇ ਕਰਕੇ ਕਿ ਇਹ ਉਹਦੇ ਤੋਂ ਅੰਗੂਠੇ ਲਵਾ ਕੇ ਤੇ ਪੈਸਾ ਆਪ ਕਢਾ ਕੇ ਖਾ ਜਾਂਦਾ ਰਿਹਾ ਜੀ। ਤੇ 8.5 ਲੱਖ ਰੁਪਈਆ ਬਣਦਾ ਜੀ ਜਿਹੜਾ ਆਪਣੀ ਫਿਰਨੀਆਂ, ਦੋਵੇਂ ਫਿਰਨੀਆਂ ਦਾ ਦੂਜੇ ਮਹੀਨੇ, ਪਹਿਲੇ ਮਹੀਨੇ ਦੀ ਦੂਜੀ ਤਰੀਕ ਨੂੰ ਇਹਨਾਂ ਨੇ ਕਢਾ ਕੇ 8.5 ਲੱਖ ਰੁਪਈਆ ਇਹਨਾਂ ਨੇ ਖੁਰਦ-ਬੁਰਦ ਕਰਤਾ ਜੀ। ਤੇ ਜਿਹੜਾ ਹੁਣ ਉੱਥੇ ਲੋਕੇਟ ਹੁਣ ਉਹ ਵੀ ਪਿੰਡ ਵਾਲਿਆਂ ਨੇ ਪ੍ਰੈਸ਼ਰ ਪਾਉਣ ਤੇ ਇਹਨਾਂ ਨੇ ਹੁਣ ਲਾਉਣ ਲੱਗਿਆ ਜੀ। ਉਹ ਵੀ ਕੌੜਿਆਂ ਵਾਲੀ ਬਸਤੀ 'ਚ ਪਾਸ ਹੋਈ ਸੀਗੀ, ਉੱਥੇ ਹੁਣ ਕੱਚੀ ਰਹਿ ਗਈ ਹੈ ਜੀ। ਤੇ ਉਹ ਲੋਕੇਟ ਜਿਹੜੀ ਇਹ ਪਿੰਡਾਂ ਦੀਆਂ ਆਪਣੇ ਪਿੰਡ ਦੀ ਫਿਰਨੀ ਤੇ ਲੱਗ ਰਹੀ ਹੈ ਜੀ।
ਪਿੰਡ ਦੇ ਵਿੱਚ ਵਿਕਾਸ ਨਹੀਂ ਆਇਆ?
ਹਾਂਜੀ, ਪਿੰਡ ਦੇ ਵਿੱਚ ਵਿਕਾਸ ਕੁਛ ਨਹੀਂ ਹੋਇਆ ਜੀ, ਖੁਰਦ-ਬੁਰਦ ਕਰਤਾ ਜੀ।
ਕਾਰਨ ਹੈਗਾ ਵੀ ਸਰਪੰਚ ਸ਼ੌਂਕਾ ਐਸੀ ਭਾਈ, ਉਹਨੇ ਕੋਈ ਵੀ ਕੰਮ ਸਾਡਾ ਨਹੀਂ ਕੀਤਾ। ਜੋ ਚਰਨਜੀਤ ਚੰਨੀ ਨੇ ਕਿਹਾ ਸੀਗਾ ਵੀ ਪੰਜ ਪੰਜ ਮਰਲੇ ਜਗ੍ਹਾ ਗਰੀਬਾਂ ਨੂੰ ਵੰਡੀ ਜਾਵੇ, ਹੋਰ ਮਕਾਨ ਆਏ ਆ ਤਾਂ ਉਹ ਮਿਲ ਜਾਣ। ਕੋਈ ਗਲੀਆਂ ਨਾਲੀਆਂ ਦਾ ਨਹੀਂ ਕੰਮ ਚਲਾਇਆ ਤੇ ਕੋਈ ਮਕਾਨ ਕੋਈ ਪੰਜ ਪੰਜ ਮਰਲੇ ਨਹੀਂ ਉਹਨੇ ਵੰਡੇ। ਕੋਈ ਵੀ ਸਾਡੇ ਪਿੰਡ ਦੀ ਗਲੀ ਨਾਲੀ ਨਹੀਂ ਤਿਆਰ ਕੀਤੀ ਉਹਨੇ।
ਹੋਰ ਜੋ ਵੀ ਕਿਸੇ ਦਾ ਵਿਕਾਸ ਹੈ ਪੂਰਾ ਕੀਤਾ ਜਾਵੇ, ਕੰਮ ਅਧੂਰੇ ਪਏ ਆ ਉਹ ਕੀਤੇ ਜਾਣ, ਜੋ ਕੋ ਉਹਨਾਂ 35-40 ਲੱਖ ਰੁਪਈਆ ਗ੍ਰਾਂਟ ਆਈ ਹੈ ਉਹ ਲੱਗ ਜਾਵੇ। ਹਾਂਜੀ, ਸਰਕਾਰ ਤੋਂ ਇਹ ਮੰਗ ਕਰਦੇ। ਹੋਰ ਗਰੀਬਾਂ ਨੂੰ ਸਾਡੇ ਮਕਾਨ ਕੋਈ ਦਿੱਤੇ ਜਾਵਣ, ਗਲੀਆਂ ਨਾਲੀਆਂ ਬਣ ਜਾਣ, ਜੋ ਕੰਮ ਨਹੀਂ ਕਿਸੇ ਦਾ ਹੋਇਆ ਉਹ ਹੋਇਆ ਜਾਵੇ ਬਸ।
ਲੇਬਰ ਦਾ ਪੈਸਾ ਕੋਈ ਨਹੀਂ ਮਿਲਿਆ ਸਾਨੂੰ, ਸਭ ਭੱਗਾ ਖਾ ਗਿਆ ਜਾਂ ਸ਼ੌਂਕਾ ਖਾ ਗਿਆ, ਇਹਨਾਂ ਦੋਵਾਂ ਚ ਖਾ ਗਿਆ ਜੀ।
ਕਿੰਨੀ ਲੇਬਰ ਤੁਹਾਡੀ ਲੱਗੀ ਸੀ ਜਿਹੜੀ ਇੱਥੇ ਕੰਮ ਕਰ ਰਹੇ ਸੀ?
ਅਸੀਂ 20 ਬੰਦੇ ਲੱਗੇ ਹਾਂ ਜੀ।
ਕਿੰਨੀ ਦਿਹਾੜੀ ਕਹਿ ਕੇ ਲਵਾਇਆ ਸੀ?
ਇਹ 30 ਰੁਪਏ ਪੈਪ ਦਾ ਕਿਹਾ ਸੀ ਜੀ, 230 ਰੁਪਏ ਜੀ।
ਤੇ ਤੁਹਾਨੂੰ ਕਿਸੇ ਨੂੰ ਨਹੀਂ ਮਿਲਿਆ ਪੈਸਾ?
ਕੁਛ ਨਹੀਂ ਮਿਲਿਆ ਜੀ ਸਾਨੂੰ।
ਕਿੰਨੀ ਦੇਰ ਹੋ ਗਈ ਤੁਸੀਂ ਉਹਨਾਂ ਦੇ ਦੁਬਾਰੇ ਚੱਕਰ ਕੱਢ ਰਹੇ?
2-3 ਮਹੀਨੇ ਹੋ ਗਏ ਜੀ।
ਹੁਣ ਕੀ ਮੰਗ ਹੈ ਤੁਹਾਡੀ?
ਸਾਨੂੰ ਪੈਸੇ ਦਿੱਤੇ ਜਾਣ ਤੇ ਕੰਮ ਸਾਡੇ ਹੋਣ, ਸਾਡੀਆਂ ਲੋਕ ਟਾਈਲਾਂ ਲਾਉਣ ਸਾਡੇ।